ਤੁਹਾਨੂੰ ਮੈਂ ਦੱਸ ਰਿਹਾ ਵੀ ਪਹਿਲੀ ਗੱਲ, ਜਿਹੜਾ ਐਗਰੀਮੈਂਟ, ਜਿਹੜਾ ਕਾਨੂੰਨ, ਜਿਹੜਾ ਰੂਲ ਗੁਰਦਾਸਪੁਰ ਦੇ ਲੋਕਾਂ ਨਾਲ, ਗੁਰਦਾਸਪੁਰ ਦੀ ਗਰੀਬ ਜਨਤਾ ਨਾਲ, ਗੁਰਦਾਸਪੁਰ ਦੇ ਦਬਲੇ ਕੁਚਲੇ ਲੋਕਾਂ ਨਾਲ ਧੱਕਾ ਕਰੇਗਾ, ਉਹ ਐਗਰੀਮੈਂਟ ਔਰ ਕਾਨੂੰਨ ਅਸੀਂ ਕਦੇ ਲਾਗੂ ਨਹੀਂ ਹੋਣ ਦੇਵਾਂਗੇ, ਭਾਵੇਂ ਕੋਈ ਹੋਵੇ।
ਬਹਿਲ ਸਾਹਿਬ, ਇਹਨਾਂ ਨੇ ਅਪਰੂਵਲ ਲਈ ਸੀ ਜੀ ਉਹਦੇ ਤੋਂ ਅਹ, ਜਿਹੜਾ ਹੈਗਾ ਪੋਲੂਸ਼ਨ ਬੋਰਡ, ਕਿਉਂਕਿ ਰੈਂਪ ਚੱਲਿਆ ਵਾ ਤੇ ਰੈਂਪ ਵਾਸਤੇ ਜੇ ਇੱਕ ਭੱਠਾ ਖੋਲ੍ਹਣਾ ਹੋਵੇ।
ਕੋਈ ਅਪਰੂਵਲ ਨਹੀਂ ਸਰ, ਕੋਈ ਸਰ ਕੋਈ ਅਪਰੂਵਲ ਨਹੀਂ। ਖੋਖਰ ਸਾਹਿਬ, ਇਹਦਾ ਤਰੀਕਾ ਹੁੰਦਾ ਕਿ ਜਦੋਂ ਇਹੋ ਜਿਹਾ ਕੰਟਰੋਵਰਸ਼ਲ ਪ੍ਰੋਜੈਕਟ ਤੁਸੀਂ ਕਿਸੇ ਪਿੰਡ ਜਾਂ ਕਿਸੇ ਮੁਹੱਲੇ 'ਚ ਲਿਜਾਣਾ ਹੋਵੇ, ਪਹਿਲਾਂ ਲੋਕਾਂ ਦੀ ਆਮ ਰਾਏ ਲਈ ਜਾਂਦੀ ਆ, ਉੱਥੋਂ ਦੇ ਲੋਕਾਂ ਨੂੰ ਪੁੱਛਿਆ ਜਾਂਦਾ, ਉਹਨਾਂ ਨੂੰ ਕੌਨਫੀਡੈਂਸ ਲਿਆ ਜਾਂਦਾ ਕਿ ਭਾਈ ਅਸੀਂ ਇੱਥੇ ਆਹ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ, ਕਿਸੇ ਨੂੰ ਇਤਰਾਜ਼ ਤੇ ਨਹੀਂ।
ਮਨਿਆਦੀ ਤੇ ਮਨਿਆਦੀ।
ਜਿਸ ਵਕਤ ਸ਼ਰਾਬ ਦਾ ਠੇਕਾ ਲੱਗਦਾ ਤੇ ਉਹਦੇ 'ਚ ਵੀ ਕਾਨੂੰਨ ਆ ਵੀ ਸੌ ਮੀਟਰ ਤੋਂ ਪੁੱਛ ਕੇ ਲਾ ਲਓ, ਕੋਈ ਸਕੂਲ ਨਾ ਹੋਵੇ, ਕੋਈ ਮੰਦਿਰ ਨਾ ਹੋਵੇ, ਕੋਈ ਗੁਰਦੁਆਰਾ ਨਾ ਹੋਵੇ, ਕੋਈ ਮਸਜਿਦ ਨਾ ਹੋਵੇ। ਇਹਨਾਂ ਨੂੰ ਰਾਤ ਜਾਣ ਦੀ ਕੀ ਲੋੜ ਸੀ?
ਇਹ ਉਹ ਵੀ ਕਹਿੰਦੇ
ਜੇ ਕੋਈ ਦਿਨ ਦੀ ਗੱਲ ਸੀ ਤਾਂ ਦਿਨੇ ਕਰਦੇ। ਕੀ ਕੀ ਐਸੀ ਗੱਲ ਸੀ ਵੀ ਜਿਹੜੀ ਰਾਤ ਨੂੰ ਜਾ ਕੇ ਕਿਤੇ? ਔਰ ਦੂਸਰੀ ਗੱਲ, ਜਿਹੜਾ ਲੀਜ਼ ਇਹਨਾਂ ਨੇ ਲਈ ਆ ਉਹ ਵੀ ਇਹਨਾਂ ਦਾ ਛੇਤ ਆ, ਉਹਦੇ ਵਿੱਚ ਵੀ ਇਹਨਾਂ ਦਾ ਆਪਣਾ ਫਾਈਨੈਂਸ਼ੀਅਲ ਇੰਟਰਸਟ ਆ, ਸਮਝੇ ਮੇਰੀ ਗੱਲ? ਉਹ ਜ਼ਮੀਨ ਇਹਦੇ ਕੋਲ ਠੇਕੇ ਤੇ ਆ ਵੀਹ ਸਾਲਾਂ ਤੋਂ, ਤੇ ਜਿਹਦੇ ਇਹਨੇ ਫਸਲ ਲਾਈ ਦੀ ਆ, ਇਹਨੂੰ ਪੁੱਛ ਲਓ ਵੀ ਭਾਈ ਦੱਸ ਤੂੰ ਦੇਣੀ ਆ ਜਿਸ।
ਇਹਨਾਂ ਕੋਲ ਦੇਖੋ,
ਹਾਂ, ਉਹ ਕੋਈ ਡਿਸੀਜਨ ਡੀ
ਅਪ੍ਰੈਲ ਤੱਕ ਦਾ ਠੇਕਾ ਸਾਡਾ।
ਤੁਹਾਡੀ ਨੌਲੇਜ 'ਚ ਹੈ ਹੀ ਉਹ ਐਗਰੀਮੈਂਟ?
ਸਾਨੂੰ ਐਗਰੀਮੈਂਟ ਵੀ ਨਹੀਂ ਦੱਸਿਆ, ਸਾਨੂੰ ਇਹ ਕਿਹਾ ਵੀ ਸੈਲਰ ਤੇ ਚੱਕੇ ਲੱਗਣੇ ਆ ਦਾਣਿਆਂ ਦੇ ਉੱਤੇ।
ਹਾਂ, ਅੱਛਾ, ਫਿਰ ਉਹ ਗਲਤ ਹੋ ਗਿਆ ਫਿਰ that is.
ਅਹ, ਇੱਕ ਸਰ ਤੁਸੀਂ ਹੋਰ ਗੱਲ ਕਹੀ ਹੈ ਬਹਿਲ ਸਾਹਿਬ,
ਸਰ ਅਸੀਂ ਝੂਠ ਨਹੀਂ ਮਾਰਾਂਗੇ, ਜੋ ਗੱਲ ਹੋਏਗੀ ਸਹੀ ਦੱਸਾਂਗੇ।
ਇੱਕ ਸਵਾਲ ਹੋਰ ਹੈ ਜੀ। ਤੁਸੀਂ ਕਹਿੰਦੇ ਜੇ ਕਿ ਤੁਹਾਡੀ ਸਰਕਾਰ ਹੈ ਤੇ ਬੜੇ ਅਫਸਰ ਜਿਹੜੇ ਬੜੇ ਵਧੀਆ ਤਰੀਕੇ ਨਾਲ ਆ, ਦੂਏ ਦਿਨ ਤੇ ਤੁਹਾਡੇ ਵਰਕਰਾਂ ਦੇ ਪਰਚਾ ਹੁੰਦਾ ਵਾ ਜੀ, ਮਤਲਬ ਜਦੋਂ ਨਹੀਂ ਉਦੋਂ ਹੀ ਠੋਕਿਆ ਜਾਂਦਾ ਵਾ ਤੇ ਨਾ ਹੀ ਉੱਥੇ ਕੁਰਸੀਆਂ ਮਿਲਦੀਆਂ। ਅਫਸਰ ਤੇ ਤੁਹਾਡੇ ਵਰਕਰ ਦੀ ਸੁਣਦੇ ਨਹੀਂ ਤੇ ਸਰਕਾਰ ਕਿਹਨਾਂ ਦੀ ਹੈ?
ਸਰ ਕੋਈ ਗੱਲ ਨਹੀਂ, ਸਾਡੀ ਮੈਂ ਦੱਸਦਾ ਖੋਖਰ ਸਾਹਿਬ, ਮੈਂ ਦੱਸਦਾ, ਸਾਡੀ ਸਰਕਾਰ ਔਰ ਸਾਡੇ ਪਾਰਟੀ ਦੇ ਵਲੰਟੀਅਰ ਸਾਹਿਬਾਨ ਸਾਰੇ ਸੰਘਰਸ਼ ਦੇ ਪ੍ਰਤੀਕ ਨੇ, ਸਾਰੇ ਸੰਘਰਸ਼ 'ਚੋਂ ਆਏ ਨੇ।
ਮਤਲਬ ਹਰ ਅ, ਦਫ਼ਤਰ 'ਚ ਇਹੋ ਹੀ ਹਾਲਾਤ ਹੈ ਜੀ ਤੁਹਾਡੇ।
ਸੋ ਇਹਨਾਂ ਨੂੰ ਸਾਨੂੰ ਬਹੁਤੀ ਅਫਸਰਾਂ ਦਾ ਆਸਰਾ ਨਹੀਂ ਚਾਹੀਦਾ, ਅਸੀਂ ਆਪਣੀ ਲੜਾਈ ਆਪ ਲੜ ਸਕਦੇ ਹਾਂ।
ਇਹਦਾ ਮਤਲਬ ਕਿ ਦਸ ਬਾਰਾਂ ਪਰਚੇ ਹੋਰ ਹੋਣਗੇ ਜੀ ਫਿਰ।
ਇਸ ਕੋਈ ਗੱਲ ਨਹੀਂ। ਇਹ ਉਹ ਯਾਰ ਮੈਂ ਤੁਹਾਨੂੰ ਸੁਣੋ, ਮੈਂ ਤੁਹਾਨੂੰ ਇਹ ਵੀ ਦੱਸਤਾ ਵਾ ਵੀ ਇਹ ਆਪਣੇ ਭਾਈਵਾਲ ਤੇ ਜੇ ਨਜਾਇਜ਼ ਪਰਚਾ ਕਰਾ ਸਕਦੇ ਨੇ, ਜਿਹਦੇ ਨਾਲ ਇਹ ਕਾਰੋਬਾਰ ਕਰਦੇ ਰਹੇ ਨੇ, ਤੇ ਕਿਸੇ ਨੂੰ ਕੀ ਬਖਸ਼ਣਗੇ? ਰਾਣਾ ਤੇ ਗੱਲ ਹੀ ਕੁਛ ਨਹੀਂ, ਆ ਰਾਣੇ ਤੋਂ ਦੂਜੀ ਤੀਜੀ ਵਾਰੀ ਪਏ ਨੇ।
ਉਹ ਸਰ, ਜਿਹੜਾ ਥਾਣੇ ਦੇ ਵਿੱਚ ਜੋ ਇਹਨਾਂ ਦੇ ਉੱਪਰ ਹੋਇਆ, ਉਹਨੂੰ ਉਹਨੂੰ ਲੈ ਕੇ।
ਨਹੀਂ, ਸਰਕਾਰ ਪਰਚੇ ਉਹ ਕਰਾਉਂਦੇ ਆ, ਇਹ ਤੁਸੀਂ ਦੱਸੋ ਨਾ।
ਬਿਲਕੁਲ ਅਸੀਂ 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 ਮੰਗ ਕਰਦੇ ਹਾਂ, ਅਸੀਂ ਅਸੀਂ ਮੰਗ ਕਰਦੇ ਹਾਂ ਕਿ ਥਾਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਦੇ ਉੱਪਰ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਹਮਲਾ ਕੀਤਾ ਗਿਆ, ਉਹਦੇ ਗਨਮੈਨ ਵੱਲੋਂ ਇਹਦੀ ਇਹਨੂੰ ਵੱਟ ਮਾਰੀ ਗਈ ਆ, ਐਸ ਐਚ ਓ ਨੂੰ ਗਲਤ ਬੋਲਿਆ ਗਿਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ।
ਔਰ ਦੂਜੇ ਬੰਨੇ ਸਰ ਇਹ ਵੀ ਸੁਣਨ ਆਇਆ ਵਾ ਕਿ ਹਾਈ ਕਮਾਂਡ ਜਿਹੜੀ ਆ।
ਅਸੀਂ ਉਹਦੀ ਦਰਖਾਸਤ ਜਿਹੜੀ ਆ ਉਹ ਆਲਰੇਡੀ ਰਾਣੇ ਨੇ ਉੱਥੇ ਦਿੱਤੀ ਆ, ਔਰ ਜੇ ਸਪੋਜ਼ ਕਰੋ ਉਹਦੇ ਤੇ ਨਹੀਂ ਹੋਊਗੀ ਤੇ ਅਸੀਂ ਵੀ ਸੰਘਰਸ਼ ਕਰਾਂਗੇ, ਪਰ ਸਾਡਾ ਸੰਘਰਸ਼ ਇਹਨਾਂ ਵਰਗਾ ਨਹੀਂ ਹੋਏਗਾ। ਅਸੀਂ ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਲੋਕਾਂ ਨੂੰ ਤਕਲੀਫ ਨਹੀਂ ਦੇਵਾਂਗੇ, ਆਪਣੇ ਮੁੱਦੇ ਨੂੰ ਅੱਗੇ ਲੈ ਕੇ ਚੱਲਾਂਗੇ।
ਇੱਕ ਸਵਾਲ ਹੋਰ ਹੈ ਜੀ ਲਾਸਟ। ਕਹਿੰਦੇ ਕਿ ਇਹਨਾਂ ਦੀ ਸੈਟਿੰਗ ਉੱਪਰ ਹੈ ਜੀ, ਤੁਹਾਡੇ ਜਿਹੜੇ ਉੱਚ ਅਫਸਰ, ਕਿਉਂਕਿ ਉਹ ਲਾਈਵ ਹੀ ਬੋਲਦੇ ਆ ਕਿ ਮੈਨੂੰ ਮੁੱਖ ਮੰਤਰੀ ਦੇ ਜਿਹੜੇ ਓਐਸਡੀ ਉਹਨਾਂ ਦਾ ਫੋਨ ਆ ਰਿਹਾ। ਮਤਲਬ ਹਮੇਸ਼ਾ ਤੁਸੀਂ ਲਾਈਵ ਚੈੱਕ ਕਰ ਸਕਦੇ ਜੇ।
ਸਰ
ਮਤਲਬ ਕਿ ਜਦੋਂ ਉਹਨਾਂ ਦਾ ਸਿੱਧੀ ਗੱਲ ਹੀ ਉੱਪਰ ਹੋ ਰਹੀ ਹੈ ਤੇ ਜਿਹੜੇ ਤੁਹਾਡੇ ਵਰਕਰ ਆ ਉਹਨਾਂ ਦੀ ਸੁਣਵਾਈ ਕਿੱਥੋਂ ਹੋਏਗੀ?
ਸਰ ਸਰ ਜਿੰਨਾ ਜਿੰਨਾ ਝੂਠ ਇਹ ਮਾਰ ਸਕਦੇ ਨੇ ਨਾ, ਇਹਨਾਂ ਕੋਲ ਪੀ ਐਚ ਡੀ ਆ ਝੂਠ ਦੀ। ਉਹ ਤੁਸੀਂ ਕੀ ਕਰੋਗੇ?
ਕਿਉਂਕਿ ਲਾਈਵ ਤੇ ਉਹ ਕਹਿ ਰਹੇ ਜੀ।
ਜਾਂ ਤਾਂ ਤੁਸੀਂ ਵੀ ਉਹ ਪੀ ਐਚ ਡੀ ਝੂਠ ਦੀ ਕਰ ਲਓ। ਇਹ ਤਾਂ ਜਿੱਦਣ ਬੱਸ ਸਟੈਂਡ ਦਾ ਉਦਘਾਟਨ ਹੋਣਾ ਸੀ, ਉੱਧਰ ਕਈ ਡਰਾਮੇ ਕਰਤੇ, ਮੈਨੂੰ ਫਲਾਣੇ ਦਾ ਫੋਨ ਆ ਗਿਆ, ਮੈਨੂੰ ਮੁੱਖ ਮੰਤਰੀ ਨੇ ਆਊਂ ਕਿਹਾ। ਆਪਣੇ ਕੋਲੋਂ ਹੀ ਨਾ ਇਹ ਕਰਦੇ ਨੇ। ਤੁਹਾਨੂੰ ਮੈਂ ਦੱਸਾਂ, ਡੇ ਡ੍ਰੀਮਿੰਗ, ਡੇ ਡ੍ਰੀਮਿੰਗ ਜਾਣਦੇ ਹੋ ਤੁਸੀਂ? ਜਾਣਦੇ ਹੋ ਸੰਜੀਵ ਜੀ?
ਹਾਂਜੀ ਜੀ।
ਇਹ ਡੀ ਡ੍ਰੀਮਿੰਗ ਕਰਦੇ ਨੇ ਤੇ ਫਿਰ ਉਹਨਾਂ ਡ੍ਰੀਮਾਂ ਦੇ ਵਿੱਚ ਆਪਣੇ ਖੁਲਾਸੇ ਕਰਦੇ ਨੇ।
ਹੁਣ ਕੱਲ ਵੀ ਉਹਨਾਂ ਨੇ ਕਿਹਾ ਕੁਝ ਉੱਚ ਅਫਸਰ ਵਿੱਚ ਪਏ ਸੀ ਤੇ ਉਹਨਾਂ ਦੀ ਵਜ੍ਹਾ ਕਰਕੇ ਮੈਂ ਰਾਜੀਨਾਮਾ ਕਰ ਰਿਹਾ ਵਾਂ, ਤੇ ਉਹ ਉਹਨਾਂ ਸਰਕਾਰ ਦੇ ਉੱਚ
ਨਹੀਂ, ਉਹ ਉੱਚ ਅਫਸਰ ਉਹ ਸਰਕਾਰ ਦੇ ਸੀ। ਹਾਂ
ਸਰਕਾਰ ਦੇ
ਅਫਸਰ ਮੈਂ ਗੱਲ ਕਰ ਰਿਹਾ,
ਹਾਂ।
ਚੰਡੀਗੜ੍ਹ
ਉਹ ਤਾਂ ਹੀ
ਤੇ ਫਿਰ
ਦੇ ਕਰ ਰਹੇ।
ਪਏ ਹੋਣਗੇ ਜੇ ਇਹਨਾਂ ਦੇ ਕੋਈ ਮਤਲਬ ਸੁਣਵਾਈ ਹੁੰਦੀ ਹੋਈ ਹੈ ਤੁਹਾਡੇ।
ਪਰ ਕਿੰਨੀ ਮਾੜੀ ਗੱਲ ਆ, ਸਰਕਾਰ ਤੁਹਾਡੀ, ਪਰਚੇ ਤੁਹਾਡੇ ਬੰਦੇ ਤੁਹਾਨੂੰ ਹਟਾਉਣੇ ਪੈਣ ਦੇ।
ਤੇ ਫਿਰ ਫਿਰ ਜੇ ਰਾਜੀਨਾਮਾ ਕਰ ਲਿਆ ਤਾਂ ਫਿਰ ਲੋਕਾਂ ਨੂੰ ਕਾਹਨੂੰ ਸੁਣਾਈ ਜਾਂਦਾ?
ਨਹੀਂ, ਫਿਰ ਇਹ ਤੇ ਹੁਣ ਜੀ ਤੁਸੀਂ ਦੱਸੋਗੇ ਨਾ ਜੀ।
ਤੁਸੀਂ ਸਰ ਦੱਸਿਆ ਜੀ, ਬਾਈ ਦੇ ਵਿੱਚ ਇਹਨਾਂ ਨੇ ਧੱਕੇ ਕੀਤੇ, ਬਾਈ ਦੇ ਐਮ ਐਲ ਏ ਹੀ ਸਰਕਾਰ ਹੀ ਇਹਨਾਂ ਦੀ, ਇਸ ਵੇਲੇ ਤੇ ਸਰਕਾਰ ਤੁਹਾਡੀ ਆ।
ਠੀਕ ਹੈ ਜੀ। ਤੇ ਅਸੀਂ ਕਿਹੜਾ ਧੱਕਾ ਹੋਣ ਦਿੰਦੇ ਆ?
ਹੁਣ ਨਹੀਂ,
ਰੋਜ਼ ਹੀ ਹੋਣ ਡਿਆ,
ਅਸੀਂ ਰੋਕਿਆ ਨਹੀਂ,
ਜੇ ਵੇਖਿਆ ਜਾਏ ਤੇ
ਰੋਜ਼।
ਇਹ ਅਸੀਂ ਰੋਕਿਆ ਨਹੀਂ।
ਸਿਰਫ
ਦੱਸੋ ਇਹਨਾਂ ਕੋਲ ਬਣਾ ਕੇ ਦੱਸੋ, ਉੱਥੇ ਰੋਕਿਆ ਵਾ? ਅਸੀਂ ਕਿਹਾ ਨਹੀਂ ਬਣਨ ਦੇਣਾ।
ਕਲੋਨੀਆਂ ਤੇ ਅੱਜ ਵੀ ਉਤਰਾ ਹੀ ਕੱਟੀਆਂ ਜਾਣੀਆਂ ਜੀ।
ਕਾਲੋਨੀਆਂ ਵੀ ਕਾਲੋਨੀਆਂ ਵਾਲੇ ਖੜੇ ਹੋ ਜਾਣਾ।
ਜੇ ਲਿਸਟ ਚਾਹੀਦੀ ਹੋਈ ਉਹ ਮੈਂ ਦੇ ਦਾਂਗਾ ਜੀ।
ਲਿਆਓ ਤੁਸੀਂ, ਦਿਓ ਲਿਖ ਕੇ ਲਿਆਓ, ਤੁਸੀਂ ਲਿਆਓ, ਲਿਖ ਕੇ ਦਿਓ, ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਤੇ ਤੁਸੀਂ ਕਾਰਵਾਈ ਕਰਨ ਵਾਲੇ ਬਣੋ, ਕਿਉਂਕਿ ਬਾਅਦ 'ਚ ਤੁਸੀਂ ਕਰਨਾ ਨਹੀਂ ਜੇ ਲੱਖਾਂ ਦੇ ਭਾਅ। ਠੀਕ ਹੈ, ਅਸੀਂ ਦਿੰਦੇ ਹਾਂ ਜੀ ਤੁਹਾਨੂੰ, ਘੱਟੋ ਘੱਟ
ਹਾਂ।
ਸਰ, ਜਿਹੜੀ ਲਾਸਟ ਸਵਾਲ, ਜਿਹੜਾ ਕੂੜੇ ਦੀ ਸਮੱਸਿਆ ਵਾ।
ਬਾਈ ਤੇ ਹੀ ਆ ਜਾਓ।